ਸ਼ਿਵ ਸੈਨਾ ਪੰਜਾਬ ਦੇ ਆਗੂ ਸੰਦੀਪ ਥਾਪਰ ਤੇ ਸਵੇਰੇ 11:40 ਮਿੰਟ ਦੇ ਕਰੀਬ ਸਿਵਲ ਹਸਪਤਾਲ ਨੇੜੇ ਹਮਲਾ ਕੀਤਾ ਗਿਆ ਸੀ। ਸਮਾਗਮ ਵਿੱਚ ਸ਼ਿਰਕਤ ਕਰਨ ਤੋਂ ਬਾਅਦ ਜਦੋਂ ਉਹ ਸਿਵਲ ਹਸਪਤਾਲ ਦੇ ਮੁੱਖ ਗੇਟ ਨੇੜੇ ਪੁੱਜੇ ਤਾਂ ਉੱਥੇ ਪਹਿਲਾਂ ਹੀ ਦੋਸ਼ੀ ਵਿਅਕਤੀ ਮੌਜੂਦ ਸਨ, ਜਿਨ੍ਹਾਂ ਨੇ ਨਿਹੰਗ ਸਿੰਘ ਦਾ ਬਾਣਾ ਪਾਇਆ ਹੋਇਆ ਸੀ ਅਤੇ ਉਹਨਾਂ ਦੇ ਹੱਥਾਂ ਵਿੱਚ ਤੇਜ਼ ਧਾਰ ਹਥਿਆਰ ਤਲਵਾਰਾਂ ਸਨ ਅਤੇ ਉਹਨਾਂ ਨੇ ਸੰਦੀਪ ਥਾਪਰ ਨੂੰ ਰੋਕ ਕੇ ਉਹਨਾਂ ਤੇ ਹਮਲਾ ਕਰ ਦਿੱਤਾ। ਬੁਰੀ ਤਰ੍ਹਾਂ ਜ਼ਖਮੀ ਕਰਨ ਤੋਂ ਬਾਅਦ ਦੋਸ਼ੀ ਉਸ ਦੀ ਐਕਟਿਵਾ ਖੋਹ ਕੇ ਫਰਾਰ ਹੋ ਗਏ ਸਨ। ਉੱਥੇ ਹੀ ਲੁਧਿਆਣਾ ਪੁਲਿਸ ਵੱਲੋਂ ਮੁਸਤੈਦੀ ਨਾਲ ਕਾਰਵਾਈ ਕਰਦਿਆਂ ਸ਼ਿਵ ਸੈਨਾ ਆਗੂ ਤੇ ਹੋਏ ਹਮਲੇ ਨੂੰ ਟਰੇਸ ਕਰਦਿਆਂ ਮਹਿਜ਼ 1 ਘੰਟੇ ਵਿੱਚ ਦੋ ਦੋਸ਼ੀਆਂ ਨੂੰ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਕੋਲੋਂ ਇੱਕ ਐਕਟਿਵਾ ਵੀ ਬਰਾਮਦ ਹੋਈ ਹੈ। ਲੁਧਿਆਣੇ ਤੋਂ ਵਿਕਰਮ ਸੈਣੀ ਦੀ ਰਿਪੋਰਟ।
Good evening and Sat Sri Akal to all of you. ਅੱਜ ਜਿਹੜਾ ਸਵੇਰੇ 11:40 ਮਿੰਟ ਤੇ ਸੰਦੀਪ ਥਾਪਰ, ਜਿਹੜਾ ਸ਼ਿਵ ਸੈਨਾ ਦਾ ਲੀਡਰ ਸੀਗਾ, ਉਹਨਾਂ ਦੇ ਨਾਲ ਇਨਸੀਡੈਂਟ ਹੋਇਆ ਸੀਗਾ ਸਿਵਲ ਹਸਪੀਟਲ। ਜਦੋਂ ਸਿਵਲ ਹਸਪੀਟਲ ਤੋਂ ਉੱਥੇ ਆ ਰਿਹਾ ਸੀਗਾ, ਇੱਕ ਫੰਕਸ਼ਨ 'ਚ ਗਿਆ ਸੀਗਾ, ਉਸ ਤੋਂ ਬਾਅਦ ਰਸਤੇ 'ਚ ਇਹਨਾਂ ਨੂੰ ਇਹ ਤਿੰਨ ਬੰਦੇ ਮਿਲੇ, ਜਿਹੜਾ ਸਰਬਜੀਤ ਸਿੰਘ ਹੈ, ਹਰਜੋਤ ਸਿੰਘ ਹੈ, ਟਹਿਲ ਸਿੰਘ ਹੈ, ਤੇ ਇਹਨਾਂ ਨੇ ਸ਼ਾਰਪ ਐਜ ਵੈਪਨ ਤੋਂ ਕਿਰਪਾਨ ਦੇ ਨਾਲ ਸੰਦੀਪ ਥਾਪਰ ਤੇ ਅਟੈਕ ਕੀਤਾ ਔਰ ਅਟੈਕ ਦੇ ਦੌਰਾਨ ਉਹ ਕਾਫੀ ਜ਼ਖਮੀ ਹੋਇਆ। ਉਸ ਤੋਂ ਬਾਅਦ ਉਹਨਾਂ ਨੂੰ ਸਿਵਲ ਹਸਪੀਟਲ ਲੈ ਕੇ ਗਏ, ਬਾਅਦ ਚ ਉਹਨਾਂ ਨੂੰ ਡੀਐਮਸੀ 'ਚ ਰੈਫਰ ਕੀਤਾ, ਜਿਹਦਾ ਉੱਥੇ ਇਲਾਜ ਚੱਲ ਰਿਹਾ ਤੇ ਨਾਓ ਉਹ ਸਟੇਬਲ ਹੈਗਾ। ਉਸ ਦੇ ਉੱਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਟੀਮਾਂ ਬਣਾਈਆਂ। ਇੱਕ ਬਹੁਤ ਹੀ ਡੀਜੀ ਸਾਹਿਬ ਕੇ ਦਿਸ਼ਾ ਨਿਰਦੇਸ਼ਾਂ ਅਨੁਸਾਰ close coordination with other district, Khanna, Fatehgarh Sahib, ਉਹਨਾਂ ਨੇ ਇੱਕ ਜੁਆਇੰਟ ਟੀਮਾਂ ਅਸੀਂ ਬਣਾਈਆਂ ਔਰ ਇਹਨਾਂ ਦਾ ਪਿੱਛਾ ਕਰਦੇ ਹੋਏ ਤੇ ਫਾਈਨਲੀ ਫਤਿਹਗੜ੍ਹ ਸਾਹਿਬ ਦੀ ਟੀਮ ਨੇ ਇਹਨਾਂ ਨੂੰ ਉੱਥੇ ਅਰੈਸਟ ਕੀਤਾ ਤੇ ਕੁਝ ਦੇਰ ਪਹਿਲਾਂ ਤੋਂ ਹੁਣ ਤੁਹਾਡੇ ਸਾਹਮਣੇ ਇੱਥੇ ਲੈ ਕੇ ਆਏ। ਤੇ ਅਰੈਸਟ ਬਾਰੇ ਐਸਐਸਪੀ ਜਿਹੜੀ ਹੈ ਫਤਿਹਗੜ੍ਹ ਸਾਹਿਬ ਹੈ, ਉਹ ਤੁਹਾਨੂੰ ਥੋੜਾ ਬਰੀਫ ਕਰਨਗੇ।
ਸਰ, ਮੋਟਿਵ ਕੀ ਸੀ ਐਸੇ?
ਮੈਂ ਥੋੜਾ ਅਰੈਸਟ ਕੀ ਕੋਈ ਗੱਲ ਨਹੀਂ, ਆਪਾਂ 1 ਟੂ 1 ਕਰ ਲਾਂਗੇ।
ਜੀ, ਅੱਜ ਜੀ ਜੋ ਲੁਧਿਆਣਾ ਦੀ ਵਾਰਦਾਤ ਸੀ, ਉਹਦੇ ਬਾਰੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ, ਮਾਨਯੋਗ ਸੀਪੀ ਸਾਹਿਬ ਲੁਧਿਆਣਾ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ। ਇੱਕ ਮੈਨਹੰਟ ਆਪਰੇਸ਼ਨ ਇਹਦੇ ਵਿੱਚ ਸ਼ੁਰੂ ਕੀਤਾ ਗਿਆ, ਜਿਹੜੇ ਅੱਜ ਦੇ ਦੋ ਅਕਿਊਜ਼ਡ ਸੀ ਉਹਨਾਂ ਨੂੰ ਲੱਭਣ ਦੇ ਲਈ। ਫਤਿਹਗੜ੍ਹ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ ਜਿਹੜੇ ਨਾਲ ਸੜਕ ਜਾਂਦੀ ਹੈ, ਉਹਦੇ ਨੇੜਲੇ ਇਲਾਕੇ ਤੋਂ ਸਾਡੇ ਕੋਲ ਇਨਫੋਰਮੇਸ਼ਨ ਸੀ। ਜੁਆਇੰਟ ਰੇਡ ਦੇ ਵਿੱਚ ਲੁਧਿਆਣਾ ਪੁਲਿਸ ਅਤੇ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ, ਜਿਹਦੇ ਵਿੱਚ ਡੀਐਸਪੀ ਸੁਖਨਾਥ ਸਿੰਘ ਤੇ ਸਾਡੇ ਦੋ ਇੰਸਪੈਕਟਰ ਤੇ ਸੀਆਈਏ ਇੰਚਾਰਜ ਉਸ ਟੀਮ ਦਾ ਹਿੱਸਾ ਸੀ। ਉਹਨਾਂ ਨੇ ਮੌਕੇ ਤੋਂ ਇਹ ਦੋਨੋਂ ਅਕਿਊਜ਼ਡ ਨੂੰ ਅਰੈਸਟ ਕੀਤਾ ਤੇ ਲੁਧਿਆਣਾ ਪੁਲਿਸ ਨੂੰ ਹੈਂਡਓਵਰ ਕੀਤਾ। Thank you.